ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਉਹ ਪਾਸ ਸਹੀ ਤਸੀ ਕਬਿਓ ਬਾਸ ਬੇਨਤੀ ਚੋ ਪਈ ਅਮਰੀ ਕਰੋ ਹਾਥ ਦੇ ਰਛਾ ਪੂਰਨ ਹੋਏ ਚਿਤ ਕੀ ਚਾ ਤਉ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਬਿਤਪਾਰਾ ਹਮਰੇ ਦੋਸਤ ਸਭੇ ਤੁਮ ਖਾਓ ਆਪ ਹਾਤੇ ਮੋਹਿ ਬਚਾਓ ਸੁਖੀ ਬਸੇ ਮੋਰੋ ਪਰਵਾਰਾ ਸੇਵਕ ਸਿੱਖ ਸਭੇ ਕਰਤਾਰਾ ਮੋਹ ਰਚਾ ਨਿਜਕਾਰ ਦੇ ਕਰੀਏ ਸਬਰ ਨੂੰ ਆਸੰਗਰੀਏ ਪੂਰਨ ਹੋਏ ਹਮਾਰੀ ਅਸਾ ਤੋਰ ਬਿੰਦਗੀ ਰਹੇ ਪਿਆਸਾ ਤੁਮੇ ਛਾੜ ਕੋਈ ਅਵਰ ਨਾ ਧਿਆਉ ਜੋ ਵਾਰ ਚਾਹੂ ਸੋ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰੀਏ ਚੁੰਚੂ ਸਤਰ ਹਮਾਰੇ ਬਿਮਾਰੀਏ ਆਗਾਤ ਹੈ ਮੂਝੇ ਪਰਿਏ ਮਨ ਕਾਲ ਕਾ ਤਰਾਸ ਨਵਰੀਏ ਉਜੋ ਸਦਾ ਮਾਰੇ ਪਛਾ ਸਿਰ ਤੁਜੋ ਕਰਿਓ ਰੱਛਾ ਰਾਖੂ ਮੋ ਰਖਣ ਹਾਰੇ ਸਾਹਿਬ ਸੰਸਹਾਈ ਪਿਆਰੇ ਦੀਨ ਬੰਦ ਦਸਨ ਕੇ ਹੰਤਾ ਤੁਮਹੋ ਪੂਰੀ ਚਤੁਰ ਦਸਨਤਾ ਕਾਲ ਪਾਏ ਬੰਮਾ ਮਉਤਰਾ ਕਾਲ ਪਾਏ ਸੇਜੋ ਉਤਰਾ ਕਾਲ ਪਾਏ ਕਰਿ ਵਿਸ਼ਨ ਪਕਾਸਾ ਸਬਰ ਕਾਲ ਕਾ ਕੀ ਆਤਮਾ ਸੋ ਜਵਨ ਕਾਲ ਜੋ ਗੀਸਿ ਕੀਓ ਬੇਰਾਰ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਕਾਇਮ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇ ਜਚ ਨੋਜਾਇਓ ਆਦ ਅੰਤ ਏਕੇ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਕੋ ਹਮਾਰੀ ਸકલ ਪਚਾ ਜਿਨ ਆਪ ਸਵਾਰੀ ਸਿੰਗਨ ਕੋ ਸਿੰਘਨ ਸੁਖ ਦਿਓ ਸੰਤਨ ਕੋ ਬਲ ਮੋਬਦਕਿਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਝਰ ਸਤੂਲਾ ਸਭ ਪਰ ਕਿਰਪਾ ਦ੍ਰਿਸ਼ ਕਰ ਫੂਲਾ ਸੰਤਾਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੀ ਜਾਣੇ ਜਾਬੂਤ ਕਰਖ ਕਰਾ ਕਰਤਾ ਰਾ ਪ੍ਰਜਾ ਤਤ ਤਵ ਦੇ ਅਪਾਰਾ ਜਬ ਆ ਕਰਤ ਕਰਤ ਹੋ ਕਵੋ ਤੁਮੈ ਮਿਲਤ ਦੇ ਤਰ ਸਭ ਹੋ ਜੀਤੇ ਬਦਨ ਸੇ ਸਭ ਤਾਰੇ ਆਪ ਆਪਣੀ ਬੋਝ ਉਚਾਰੇ ਤੁਮ ਸਭ ਹੀ ਤੇ ਰਹਿਤ ਨਿਆਲਮ ਜਾਨਤ ਬੇਰ ਭੇਰ ਅਰ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਅਨੀਲ ਅਨਾਦ ਸੰਭ ਤਕ ਮੂੜ ਉਚਾਰਤ ਪੇਦਾ ਜਾ ਕੋ ਪੇਵ ਨ ਪਾਉ ਤੇ ਬੇਦਾ ਤਾ ਕੋ ਕਰ ਪਾਹਨ ਅਨਮਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨੇ ਪੇਵ ਆਪ ਆਪਣੀ ਬੋਧਾ ਦੇਤੀ ਬਨੰਦਰ ਪਿੰਨ ਪਿੰਨ ਤੋਹਿ ਦੇਤੀ ਤੁਮਰਾ ਲਖਨ ਜਾਏ प्रसारा ਕੇਹ ਭੀ ਸਜਾ ਪ੍ਰਥਮ ਸੰਸਾਰਾ ਇਕੇ ਰੂਪ ਅਨੂਪ ਸੂਪ ਰੰਗ ਭਿਓ ਰਾਵ ਕਹੀ ਭੂਪਾ ਅੰਡਾ ਜੈ ਜੇਰਜ ਸੇਤ ਜਿ ਕੀਨੀ ਉਤਪਜ ਖਾਨ ਬਹੁ ਰਚਿ ਜੀਨੀ ਕਹੋਂ ਫੂਲ ਰਾਜਾ ਹੋ ਬਠਾ ਕਹੋਂ ਸਿਮਟ ਪੈ ਸੰਕਰ ਕਾਠਾ ਸਵਰੀ ਸਿਸ਼ਟ ਦਿਖਾਇ ਚੰਬਵ ਆਜ ਜੁਗਾਲ ਸੂਪ ਸੁਜੰਬਵ ਆਵਰ ਚਾਮੇਰੀ ਤੁਮ ਕਰੋ ਸਿਖੋ ਵਾਰਿਆ ਸਿਖ ਸੰਗ ਕਰੋ दुष्ट जिटे उठवता तो पाता सगल मलेश करो रणगाता जे अस्तुतर शरण नी परे तिनके दुष्ट दुख तोय मरे पुरख जवन पग परे तिहारे तिनके तुम संखट सुटारे जो कर कोईक बार जए है ताके का निकटने आए है रक्षा होए तो है सब काल दुष्ट अरिष्ट थरिशत कालौ ਕਿਰਪਾ ਦਿਸਤਨ ਜਾਇ ਨਿਹਰਿਓ ਤਾਂ ਕਿ ਤਾਪ ਤਨਕ ਨਿਹਰਿਓ ਰਿੱਧ ਸਿੱਧ ਕਰਮ ਸੋ ਹੋਈ ਦੁਸ ਛਾਛ ਸਕੇ ਨ ਕੋਈ ਏਕ ਵਾਰ ਜਿੰਤ ਮੈਂ ਸਵਾਰਾ ਕਾਲ ਫਾਂਸ ਤੇ ਤਾਇ ਅਬਾਰਾ ਜਿਨ ਨਾਮ ਤਿਹਾਰੋ ਕਾ ਤਾਰਕ ਦੁਸਤ ਦੋਖ ਤੇਰਾ ਖੜਕ ਕੇ ਮੈਂ ਸ਼ਰਨ ਦਿਆਰੀ ਆਪ ਆਦੇ ਲਿਓ ਬਾਰੀ ਸਰਬ ਠੋਰ ਮੋ ਹੋ ਸਾਈ ਦੁਸ਼ਤ ਦੋਖ ਤੇ ਲਿਓ ਬਚਾਈ ਖੜਕ ਕੇਤ ਮੈਂ ਸ਼ਰਨ ਤੇ ਹਾਰੀ ਆਪ ਹਥ ਲਿਓ ਬਾਰੀ ਸਰਬ ਠੋਰ ਮੋ ਹੋ ਸਾਈ ਦੁਸ਼ਤ ਦੋਖ ਤੇ ਲਿਓ ਬਚਾਈ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਉ ਪਾਸੈਤ ਸਿੰਘ ਕਬਿਓ ਬਾਜ਼ ਬੇਨਤੀ ਜੋ ਪਈ ਅਮਰੀ ਕਰੋ ਹਾਥ ਦੇ ਰਚਾ ਪੂਰਨ ਹੋਏ ਚਿਤ ਕੀ ਚਾ ਤਉ ਚਰਨ ਨਮਨ ਰਹੇ ਹਮਾਰਾ ਆਪਣਾ ਜਾਨ ਕਰੋ ਬਿਤਵਾਰਾ ਅਮਰੇ ਦੋਸਤ ਸਭੇ ਤੁਮ ਖਾਓ ਆਪ ਹਾਤੇ ਮੋਇ ਬਚਾਓ ਸੁਖੀ ਬਸੇ ਮੋਰੋ ਪਰਵਾਰਾ ਸੇਵਕ ਸਿੱਖ ਸਭੇ ਕਰਤਾਰਾ ਮੋਰ ਅਛਾ ਨਿਜ ਕਰ ਦੇ ਕਰੀਏ ਸਭ ਰਣ ਕੋ ਆਸ ਗਰੀਏ पूर्ण होई हमारी आशा तोर पर जिंदगी रहे प्यासा तुम्हें छाड़ को ही अब ना त्याहु जो वर चाहूं से तुम दे पाऊं सेवक सिख हमारे तारिए चुन-चुन सतर हमारे मारिए आप आते मुझे भरिए मन का हल्का त्रास भरिए ऊजो सदा हमारे पछी सी तू जो करियो रक्षा राख लो मो राखण हारे साहिब सं सहारे प्यारे ਦੀਨ ਬੰਦ ਉਸਨਕੇ ਅੰਤ ਤਾ ਤੁਮਹੋ ਪੂਰੀ ਚਤਰ ਜਸ ਕੰਤਾ ਕਾਲ ਪਾਇ ਬ੍ਰਹਮਾ ਮੁਕਤ ਰਹਾ ਕਾਲ ਪਾਇ ਸ਼ਿਵ ਜੋ ਤਰਾ ਕਾਲ ਪਾਇ ਕਨ ਵਿਸ਼ੰਭ ਕਸਾ ਸਬਰ ਕਾਲ ਕਾ ਕੀ ਆਤਮਾ ਸੋ ਜਵਨ ਕਾ ਜੋਗੀ ਸ਼ਿਵ ਕੀਓ ਵੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਇਮਾਰਾ जवन का सब जगत बनायो देव दया जक्ष बजायो आद अंत एक के अवतारा सोई गुरु समझो हमारा नमस्कार तिशि को हमारी सकल पचाजन आप सवारी सिगुण को सिवगुण सुख दियो सतरन को बल मोह कियो घट घट के अंतर की जानत भले बुरे की पीर पछाणत ਚੀਟੀ ਤੇ ਕੁੰਚ ਰਸੂਲਾ ਸਭ ਪਰ ਕਿਰਪਾ ਦਿਸ ਕਰ ਫੂਲਾ ਸੰਤਾਂ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬੂਤ ਕਰਖ ਕਰਾ ਕਰਤਾ ਰਾ ਪ੍ਰਜਾ ਤਤ ਤਵ ਦੇ ਅਪਾਰਾ ਜਬ ਆਕਰਤ ਕਰਤ ਹੋ ਕਉ ਤੁਮੈ ਮਿਲਤ ਦੇ ਤਰਸਉ ਹੋ जीते वदन से सता रहे आप अपनी वो जो चाह रहे तुम सभीते रहत न आलम जानत बेर-पीर अर आलम निरंकार निरविकार निर्लंब आद अनिल अनाद संभ ताका मूड़ उचार सु पीता जाको पीव न पावथ पीता ताको करपाहन अनुमंत महामूड़ कछ पीर न जानत ਮਹਾਦੇਵ ਕੋ ਕਹਿ ਸਦਾ ਸਿਵ ਨਿਰੰਕਾਰ ਕਾ ਚਿੰਤ ਨੇ ਭਿਵ ਆਪ ਆਪਣੇ ਬੁੱਧ ਹੈ ਜੇਤੀ ਬਨੰਦ ਪਿੰਨ ਪਿੰਨ ਤੋਇ ਦੇਤੀ ਤੁਮਰਾ ਲਖਨ ਜਾਏ ਪਸਾਰਾ ਕਿਹ ਬੀਜ ਸਜਾ ਪ੍ਰਥਮ ਸੰਸਾਰਾ ਏਕੇ ਰੂਪ ਅਨੂਪ ਸਰੂਪ ਰੰਗ ਭਿਓ ਰਾਵ ਕੇ ਭੂਪਾ ਅੰਡਜ ਜੇਰਜ ਸੇਤ ਜਕੀਨੀ ਉਤਪਜ ਖਾਨ ਬਹੁ ਰਚਦੀਨੀ ਕਹੋਂ ਫੁਰ ਰਾਜਾ ਬਿਠਾ ਕਹੋਂ ਸਿਮਟ ਪੈ ਸੰਕਰ ਇਕੱਠਾ ਸਗਰੀ ਸਿਸ਼ਟ ਦਿਖਾਏ ਚੰਬਵ ਆਦ ਜੁਗਾਲ ਸਰੂਪ ਸੁਜੰਬਵ ਆਵਰ ਚਾਮੇਰੀ ਤੁਮ ਕਰੋ ਸਿੱਖੋ ਵਾਰਿਆ ਸਿੱਖ ਸੰਗ ਕਰੋ ਦੋਸਤ ਜਿਤੇ ਉਤਵਤੋ ਤਪਤਾ ਸਗਲ ਮਲੇਸ਼ ਕਰੋ ਰਣਗਾਤਾ ਜੇ ਅਸਤੁਤ ਸਰਨੀ ਪਰੇ ਦਿਨ ਕੇ ਦੁਸ਼ਟ ਦੁਖ ਤਾ ਮਰੇ पुरख जवन पग परे तिहारे तिनके तुम संकट सुटारे जो कर कोयक बार त्याय है ताके कार निकट रच्छा है रक्षा सब तावक दुष्ट हरिष्ट तक कृपा दिस्तन जाय हो ताके ताप तनक न हो रिद्ध सिद्ध कर्म सो होई दुष्ट छा कोई ਇਕ ਵਾਰ ਜਿਦ ਤੂੰ ਮੈਂ ਸਵਾਰਾ ਕਾਰ ਫਾਂਸ ਤੇ ਤਾਇਓ ਵਾਰਾ ਜਿਰਨਾ ਨਾਮ ਤਿਹਾਰੋ ਕਾ ਤਾਰਕ ਦੁਸ਼ਤ ਦੋਖ ਤੇਰਾ ਖੜਕ ਖੇਤ ਮੈਂ ਸ਼ਰਨ ਦਿਹਾਰੀ ਆਪ ਆਦੇ ਲਿਓ ਬਾਰੀ ਸਰਬ ਠੋਰ ਮੋ ਹੋ ਸਾਈ ਦੁਸ਼ਤ ਦੋਖ ਤੇ ਲਿਓ ਬਚਾਈ ਖੜਕ ਖੇਤ ਮੈਂ ਸ਼ਰਨ ਦਿਹਾਰੀ ਆਪ ਆਜ ਲਿਓ ਬਾਰੀ ਸਾਰੇ ਬਠੋਰੋਂ ਹੋ ਸਾਈ ਦੁਸ਼ਤ ਦੋਗ ਤੇਰੇ ਲੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸਿਰ ਵਾਹਿਗੁਰੂ ਸਾਹਿਬ ਜੀਉ ਪਾਸ ਸਹਿਤ ਸਿੰਘ ਕਬਿਓ ਪਾਸ ਬੇਨਤੀ ਜੋ ਪਈ ਅਮਰੀ ਕਰੋ ਹਾ ਦੇਰਛਾ ਪੂਰਨ ਹੋਏ ਚਤਕੀ ਚਾ ਤਉ ਚਨਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਵਿਚ ਪਾਰਾਹ ਮਰੇ ਦੋਸਤ ਸਭ ਇਹ ਤੁਮ ਕਾਹੋ ਆਪ ਆਰਦੇ ਮੋਏ ਬਚਾਓ ਸੁਖੀ ਬਸੇ ਮੋ ਰੋ ਪਰਵਾਰ ਸੇ ਰਖ ਸਿਕ ਸਵੇ ਕਰਤੋ ਰਾਮ ਮੋ ਰ ਅਚ ਚ ਨਿਜ ਕਰ ਦੇ ਕਰੀਏ ਸਭਨ ਕੋ ਆਸੰਦਰੀਏ ਪੂਰਨ ਹੋਏ ਹਮਾਰੀ ਆਸ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋ ਹੀ ਅਵਰਨਾ ਧਿਆਉ ਜੋ ਵਰਚਾਉਂ ਸ ਤੁਮ ਦੇ ਪਾਉ सेवक सिख हमारे तारिये चुन चुन सत्र हमारे मारिये आप हाथे मुझे भरिए मन काल का त्रास भरिये उच्चो सदा हमारे पच्चा श्री तुझो करे और राख लो मो राख नारे साहेब सुन सहाय प्यारे दीन बंद दस्तन के हंता हो पूरी चतुर्दा ਕਾਲ ਪਾਇ ਗਨ ਮਾਮ ਉਤਰਾ ਕਾਲ ਪਾਇ ਸੇ ਜੋ ਉਤਰਾ ਕਾਲ ਪਾਇ ਕਰ ਵਿਸੰਪ ਕਾਸਾ ਸਗਲ ਕਾਲ ਕਾ ਕੀ ਆਤਮਾ ਸੋ ਜਵਨ ਕਾਲ ਜੋਗੀ ਸਿਵ ਕੀਓ ਬੇਰਾਰ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨੋਸ ਕਾਲ ਹੈ ਕਾਇਮ ਹਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇ ਜਚ ਨੋ ਬਜਾਇਓ आद अंत एके अवतार सोई गुरु समझो हम राम नमस्कार तिसि को हमारी सकल प्रजा जिन आप सवारी सिंघन को सिंह गंसक दियो सत्रण को बल मोह बस कियो कट कट के अंतर की जानत भले बुरे की पीर पहचानत चीटी ते कुंचर स्तूला स पर कृपा दृश कर फूला संतन दुख पाए ते दुखी सुख पाए साधन के सुखी एक एक की पीर पछाने कट कट के पट पट की जाने जब उत करा करता रहा प्रजा तत तप तो दे अपारा जब आकर्त करत हो कब हूँ तुम तो मैं मिलत दे तरसब हो जेते वजन से सब तारे आप अपनी बोझ उचारे ਉਮ ਸਭ ਹੀ ਤੇ ਰਹਤ ਨ ਆਲਮ ਜਾਣਤ ਬੇਰ ਪੇਰ ਅਰ ਆਲਮ ਨਿਰੰਕਾਰ ਨਿਰਭਕਾਰ ਨਿਰਲੰਭ ਆਦ ਅਨੀਲ ਅਨਾਦ ਸੰਭ ਤਾਕਾ ਮੂੜ ਉਚਾਰਿ ਕੇ ਪੇਦਾ ਜਾ ਕੋ ਭੇਵ ਨ ਪਾਉ ਉਸ ਪੇਦਾ ਤਾਕੋ ਕਰ ਪਾਹਨ ਅਨਮਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਜੀਨਤਨੇ ਭੇਵ ਆਪ ਆਪਣੀ ਬੁਧਾ ਜੇਤੀ ਬਨੰਦਰ ਪਿੰਨ ਪਿੰਨ ਤੋਹਿ ਤੇਤੀ ਤੁਮਰਾ ਲਖਨ ਜਾਏ ਪਸਾਰਾ ਕਿਹਬੀ ਸਜਾ ਪ੍ਰਥਮ ਸੰਸਾਰਾ ਏਕੇ ਰੂਪ ਅਨੂਪ ਸਰੂਪ ਰੰਗ ਭਿਓ 라ਵਕੇ ਊਪਾ ਅੰਡਜੇ ਜੇरज ਸੇਤ ਜਕੀਨੀ ਉਤਪਜ ਖਾਨ ਬਹੁ ਰਚਦੀਨੀ ਕਹੋ ਫੂਰ ਰਾਜਾ ਹ ਬਠਾ ਕਹੋ ਸਿਮਟ ਪੈ ਸੰਕਰ ਕਠਾ ਸਗਰੇ ਸੇਸ਼ਟ ਦਿਖਾਇ ਅਚੰਬਵ ਆਦ ਜੁਗਾਲ ਸਰੂਪ ਸੁਜੰਬਵ ਅਵਰਛਾ ਮੇਰੀ ਤੁਮ ਕਰੋ ਸਿਖੋ ਵਾਰਿਆ ਸਿਖ ਸੰਗਰੋ ਦੋਸਤ ਜਿ ਤੇ ਉਤਵਤੋ ਤਪਤਾ ਸਗਲ ਮਲੇਸ਼ ਕਰੋ ਰਣਗਾਤਾ ਜੇ ਅਸਤਵਤਾ ਅਵਸ਼ਰਨੀ ਪਰੇ ਜਿਨਕੇ ਦੋਸਤ ਦੁਖਤ ਹੈ ਮਰੇ ਪੁਰਖ ਜਿ ਜਮਨਪਕ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਕਟਾਰੇ जो कर कोई को बार त्याय है ताके कार निकट नहीं है रक्षा होए ताहे सब काला दुष्ट अरिष्ट तरे सत्काला कृपा दिस्तन जाए न हरे हो ताके ताप तनक न हरे हो रिद्ध सिद्ध कर्म सो हो ए, दुष्ट छाछ छा सके न कोई एक बार जिन तुम्हें सवारा कार फांसते ताए बारा ਜੇ ਨਾ ਨਾਮ ਤਿਹਾਰ ਹੋ ਕਾ ਤਾਰਕ ਦੁਸ਼ਤ ਦੋਖ ਠੇਰਾ ਖੜਕ ਖੇਰ ਮੈਂ ਸ਼ਰਨ ਦਿਹਾਰੀ ਆਪ ਆਦੇ ਲਿਓ ਬਾਰੀ ਸਰਬ ਠੋਰ ਮੋ ਹੋ ਸੁਹਾਈ ਦੁਸ਼ਤ ਦੋਖ ਤੇ ਲਿਓ ਬਚਾਈ ਖੜਕ ਖੇਤ ਮੈਂ ਸ਼ਰਨ ਦਿਹਾਰੀ ਆਪ ਆਦੇ ਲਿਓ ਬਾਰੀ ਸਾਰੇ ਬਠੌਰੋਂ ਹੋ ਸਾਈ ਦੁਸ਼ਤ ਦੋਗ ਤੇ ਲਹੋ ਬਚਾਈ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਪਾਸ ਸੈਦ ਸਿੰਘ ਕਬਿਓ ਬਾਸ ਦੀਨਤੀ ਜੋ ਪਈ ਅਮਰੀ ਕਰੋ ਹਾ ਦੇ ਰਚਾ ਪੂਰਨ ਹੋਏ ਚਿਤ ਕੀ ਚਾ ਤਾਂ ਚਾਨਣ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਵਿਚ ਪਾਰਾ ਮਰੇ ਦੋਸਤ ਸਭੇ ਤੁਮ ਖਾਓ ਆਪ ਹਾਰ ਦੇ ਮੋਏ ਬਚਾਓ ਸੁਖੀ ਬਸੇ ਮੋਰ ਪਰਵਾਰ ਸੇਵਕ ਸਿਖ ਸਵੇ ਕਰਤਾਰਾ ਮੋਰਾ ਚਾਨਿਜ ਕਰ ਦੇ ਕਰੀਏ ਸਭੈਨ ਕੋ ਆਸੰਗਰੀਏ ਪੂਰਨ ਹੋਏ ਹਮਾਰੀ ਆਸ ਤੋਰ ਜਨਕੀ ਰਹੇ ਪਿਆਸਾ ਤੁਮੇ ਛਾੜ ਕੋ ਹੀ ਅਬਰ ਨਾ ਧਿਆਉ ਜੋ ਵਰਚਾਣੂ ਸ ਤੁਮ ਦੇ ਪਾਉ सेवक सेवक हमारे तारिए चुन चुन सत्र हमारे मारिए आप आते मुझे भरिए मन काल का त्रास भरिए ऊ जो सदा हमारे पछा आशीर्वाद तुझो करियो रक्षा राख लो मो राखन हारे साहिब सन सहाय प्यारे दीन बंद दसन के हम तो तुम हो पूरी चतुर्दश कंताओ ਕਾਲ ਪਾਇ ਬ੍ਰਹਮਾ ਮੁਕਤਰਾ ਕਾਲ ਪਾਇ ਸ਼ਿਵ ਜੋ ਤਰਾ ਕਾਲ ਪਾਇ ਕਲ ਵਿਸ਼ੰਭ ਕਸਾ ਸਰਬ ਕਾਲ ਕਾ ਕੀ ਆਤਮਾ ਸੋ ਜਵਨ ਕਾਲ ਜੋਗੀ ਸ਼ਿਵ ਕੀਓ ਮੇਰ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਵ ਸਕਾਰ ਹਟਾਇ ਨੋਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਜ ਜਤਨੋ ਬਜਾਇਓ आद अंत एक के अवतारा सोई गुरु समझो हमारा नमस्कार ति सीखो हमारी सकल पचाजिन आप सवारी सिर्कुन को सुख दियो सतरन को बल मोह कियो घट घट के अंतर की जानत भले बुरे की पीर पछाणत चीटी ते कुंचर चतूला सपर कृपा तुष्कर फूला संतन दुख पाए ते दुखी सुख पाए साधन के सुखी एक एक की पीर पछाने कट कट के पट पट की जाने जब उत करख करा करता रहा प्रजा तत तप तो दे अपारा जब अकर्त करत हो कब हूँ तो मैं मिलत दे सब हो जेते बदन से सब तारे आप अपनी बोझ उचा रहे ਤਉ ਸਭ ਹਿੱਤੇ ਰਹਿਤ ਨ ਆਲਮ ਜਾਨਤ ਬੇਰ ਭੇਰ ਅਰ ਆਲਮ ਨਿਰੰਕਾਰ ਨਿਰਪਕਾਰ ਨਿਰਲੰਭ ਆਦ ਅਨੀਲ ਅਨਾਦ ਸੰਭ ਤਾ ਕਾ ਮੂੜ ਉਚਾਰਤ ਪੀਤਾ ਜਾ ਕੋ ਪੇਵ ਨ ਪਾਉ ਸੇਤਾ ਤਾ ਕੋ ਕਰ ਪਾਹਨ ਅਨਮਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨੇ ਪੇਵ ਆਪ ਆਪਣੀ ਮੁਦ ਹੈ ਜੀਤੀ ਬਨੰਦ ਪਿੰਨ ਪਿੰਨ ਤੋਏ ਦੇਤੀ ਤੁਮਰਾ ਲਖਨ ਜਾਏ ਪਸਾਰਾ ਕਿਹ ਬੀਜ ਸਜਾ ਪ੍ਰਥਮ ਸੰਸਾਰਾ ਏਕੇ ਰੂਪ ਅਨੂਪ ਸਰੂਪ ਰੰਗ ਭਿਓ ਰਾਵ ਕਈ ਭੂਪਾ ਅੰਡਜੈ ਜੈरज ਸੇਥ ਜਿਕੀਨੀ ਉਤਪਜ ਖਾਨ ਬਹੁ ਰਚਦੀਨੀ ਕਹੋ ਫੂਲ ਰਾਜਾ ਹੋ ਬਠਾ ਕਹੋ ਸਿਮਟ ਪੈ ਸ਼ੰਕਰ ਗਠਾ ਸਗਰੇ ਸੇਸ਼ਟ ਦਿਖਾਇ ਉਚੰਭਵ ਆਦ ਜੁਗਾਲ ਸਰੂਪ ਸੁਜੰਭਵ ਅਵਰਛਾ ਮੇਰੀ ਤੁਮ ਕਰੋ ਸਿਖੋ ਵਾਰਿਆ ਸਿਖ ਸੰਗ ਕਰੋ ਦੋਸਤ ਜਿ ਟੇ ਉਠਵਤੋ ਤਪਤਾ ਸਗਲ ਮਲੇਸ਼ ਕਰੋ ਰਣਗਾਤਾ ਜੀ ਅਸਤੁਫਤਾ ਵਰਨੀ ਪਰੇ ਤਿਨਕੇ ਦੋਸਤ ਦੁਖ ਤੋ ਮਰੇ ਪੁਰਖ ਜਮਨਪਗ ਪਰ ਇਤਹਾਰੇ ਤਿਨਕੇ ਤੁਮ ਸੰਕਟ ਸੁਖ ਤਾਰੇ जो कर कोई को बाहर ते आए हैं ताके कार निकट नहीं आए रक्षा होए ताहे सब काला दुष्ट अरिष्ट तरे सत्काला कृपा दिस्तन जाए न हरे हो ताके ताप तनक न हो रिद्ध सिद्ध कर्म सो हो दुष्ट छा छा सके न कोई एक बार जिन तुम्हें सवारा कार फांसते ताए हमारा ਜੇ ਨਾ ਨਾਮ ਤਿਹਾਰੋ ਕਾ ਦਾਰਗ ਦੁਸ਼ਤ ਧੋਖ ਤੇਰਾ ਖੜਕ ਕੇਤ ਮੈਂ ਸ਼ਰਨ ਧਿਆਰੀ ਆਪ ਆਦੇ ਲਿਓ ਬਾਰੀ ਸਰਬ ਠੋਰ ਮੋ ਹੋ ਸਾਈ ਦੁਸ਼ਤ ਧੋਖ ਤੇ ਲਿਓ ਬਚਾਈ ਖੜਕ ਕੇਤ ਮੈਂ ਸ਼ਰਨ ਧਿਆਰੀ ਆਪ ਆਦੇ ਲਿਓ ਬਾਰੀ ਸਰਬ ਠੋਰ ਮੋ ਹੋ ਸਾਈ ਦੁਸ਼ਤ ਧੋਖ ਤੇ ਲਿਓ ਬਚਾਈ ਵਾਹਿ ਜੀ ਕਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਪਾਸ ਸਹਿਤ ਸਿੰਘ ਕਬਿਓ ਬਾਸ ਬੇਨਤੀ ਚੋਪਈ ਅਮਰੀ ਕਰੋ ਹਾ ਦੇਰਚ ਪੂਰਨ ਹੋਏ ਚਿਤ ਕੀ ਚਾ ਤਉ ਚਨਨ ਮੰਨ ਰਹੀ ਹਮਾਰਾ ਆਪਣਾ ਜਾਨ ਕਰੋ ਵਿਚ ਪਾਰਾਹ ਅਮਰੇ ਦੁਸ਼ਟ ਸਭੇ ਤੁੰਕਾਓ ਆਪ ਹਾਰ ਦੇ ਮੋਇ ਬਚਾਓ ਸੁਭੀਵਸੇ ਮੂਰ ਪਰਵਾਰ ਸੇਵਕ ਸਿਖ ਸਵੇ ਕਰਤਾਰਾ ਮੋਰਾ ਚਾਨਿਜ ਕਰ ਦੇ ਕਰੀਏ ਸਭ ਰੰਗ ਕੋ ਆਸ ਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਜਿੰਦਗੀ ਰਹੇ ਪਿਆਸਾ ਤੁਮੇ ਛਾੜ ਕੋਈ ਅਵਰ ਨਾ ਧਿਆਉ ਜੋ ਵਰ ਚਾਹਨੂ ਸਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰੀਏ ਤੁੰਤੁੰਸ ਸਤਰ ਹਮਾਰੇ ਮਾਰੀਏ आबाद है मुझे भरिए मन काल का त्रास भरिए ऊचों सदा हमारे पछा सिरि तु जो करे वो रक्षा राख लो मो राखन हारे साहिब संसहाय प्यारे दीन बंद आसन के अंतो तुम हो पूरी चतुदश कुंता कार काए ब्रह्मा मोतरा कार काए शिव जोतरा ਕਾਲ ਪਾਇ ਘਰ ਵਿਸ਼ਨ ਪਕਾਸਾ ਸਬਰ ਕਾਲ ਕਾ ਕੀ ਆਤਮਾਸਾ ਜਵਨ ਕਾਲ ਲੋਗ ਇਸ ਕੀਓ ਬੇਰ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਇਮਰੰਤ ਜਵਨ ਕਾਲ ਸਭ ਜਗਤ ਬਣਾਇਓ ਦੇਵ ਦਾਇ ਤchnੋ ਬਜਾਇਓ ਆਦ ਅੰਤ ਏਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ नमस्कार तिशी को हमारी सकल पचाजन आप सवारी सिवगुण को सिवगुन सुख दियो सतरन को बल कियो घट घट के अंतर की जानत भले बुरे की पीर पछाणत चीटी ते कुंचर स्तूला पर कृपा कर फूला संतन दुख पाए ते दुखी सुख पाए साधन के सुखी ਏਹ ਹੈ ਕੀ ਵੀਰ ਪਛਾਨੇ ਘਟ ਘਟ ਕੇ ਪਟ ਪਟ ਕੀ ਜਾਣੇ ਜਬ ਉਤਕਰਘ ਕਰਾ ਕਰਤਾ ਰਹ। ਪ੍ਰਜਾਤ ਤਤ ਤਵ ਦੇ ਅਪਾਰ। ਜਬ ਆਕਰਤ ਕਰਤ ਹੋ ਕਉ ਤੁਮ ਮੈ ਮਿਲਤ ਦੇ ਤਰਸਉ। ਜੀਤੇ ਬਦਨ ਸਿ ਸਤਾਰੇ ਆਪ ਆਪਣੀ ਬੋਜੋ ਚਾਰੇ। ਤੁਮ ਸਭ ਹੀ ਤੇ ਰਹਿਤ ਨਿਆਲਮ ਜਾਣਤ ਬੇਰ ਭੇਰ ਅਰ ਆਲਮ। ਨਿਰੰਕਾਰ ਨਿਰਭਕਾਰ ਨਿਰਲੰਭ ਆਦ ਅਨੀਲ ਅਨਾਦ ਸੰਭ ਤਾਕਾ ਮੂੜ ਉਚਾਰਿ ਸੁ ਪੀਤਾ ਜਾ ਕੋ ਪੀਵ ਨਾ ਪਾਉ ਸੁ ਪੀਤਾ ਤਾਕੋ ਕਰ ਪਾਹਨ ਅਨਮਨਤ ਮਹਾ ਮੂੜ ਕਛ ਪੀਰ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤਨੇ ਪੀਵ ਆਪ ਆਪਣੀ ਬੁਧ ਹੈ ਜੇਤੀ ਬਨੰਦ ਪਿੰਨ ਪਿੰਨ ਤੋਹਿ ਦੇਤੀ tumra lakhan jae pesara keh bee saja pratham sansara eke roop anuk swaroop rang peho raav kee phupa andaj jay jairaj seth jikine utpaj khan bahu rachdini kono phool raja ho baitha kono simat pao shankhar kaatha sagri shisht dikhaaye achambhav aad jugal swaroop sujambhav ਆਵਰ ਚਾਮੇ ਰੀ ਤੁਮ ਕਰੋ ਸਿੱਖੋ ਵਾਰਿਆ ਸਿੱਖ ਸੰਗ ਕਰੋ ਦੋਸਤ ਜਿ ਤੇ ਉਠ ਬਤਉ ਤੋ ਪਤਾ ਸਗਲ ਮਲੇਸ਼ ਕਰੋ ਰਣਗਾਤਾ ਜੇ ਅਸਤੁਫਤਾ ਸਰਨੀ ਪਰੇ ਤਿਨਕੇ ਦੋਸਤ ਦੁਖ ਤ ਹੈ ਮਰੇ ਉਰਖ ਜਮਨਪਗ ਪਰੇ ਦਿਹਾਰੇ ਤਿਨਕੇ ਤੁਮ ਸੰਕਟ ਸੁਟਾਰੇ ਜੋ ਕਰ ਕੋਇਕ ਬਾੜ ਤਿਆਏ ਹੈ ਤਾਂਕੇ ਕਾਰ ਨਿਕੜਨੀ ਹੈ ਹੈ रक्षा होय सब काला दुष्ट हरिष्ट तन काला कृपा दिस्तन जाय ने हर ताके ताप तनक में नहरे हो रिद्ध सिद्ध कर्म सो हो दुष्ट छा कोई एक बार जिंतु में सुबारा काल फांसते ताय बारा जिरन नाम तिहारो कहा तारक दुष्ट दो तेरा ਖੜਕ ਕੇ ਮੈਂ ਸ਼ਰਨਿ ਧਿਆਰੀ ਆਪ ਹਥ ਲਿਓ ਬਾਰੀ ਸਰਬ ਠੋਰ ਮੋ ਹੋ ਸਾਈ ਦੁਸ਼ਤ ਦੋਗ ਤੇ ਲਿਓ ਬਚਾਈ ਖੜਕ ਕੇ ਤੇ ਮੈਂ ਸ਼ਰਨਿ ਧਿਆਰੀ ਆਪ ਹਥ ਲਿਓ ਬਾਰੀ ਸਰਬ ਠੋਰ ਮੋ ਹੋ ਸਾਈ ਦੁਸ਼ਤ ਦੋਗ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ why i